ਕੌਣ ਸੀ ਭਾਈ ਬੁੱਧੂ, ਜਿਸ ਦੀਆਂ ਕੱਚੀਆਂ ਇੱਟਾਂ ਵੀ ਪੱਕਿਆਂ ਦੇ ਭਾਅ ਵਿਕ ਗਈਆਂ ਸੀ, ਅਤੇ ਕਿਉਂ ਗੁਰੂ ਅਰਜਨ ਦੇਵ ਜੀ ਨੇ ਕਿਹਾ ਸੀ ਕਿ ਸਿੱਖ ਦਾ ਬਚਨ ਅਸੀਂ ਨਹੀਂ ਟਾਲ ਸਕਦੇ, ਪਰ ਸਿੱਖ ਸਾਡਾ ਬਚਨ ਟਾਲ ਸਕਦਾ ਹੈ। ਭਾਈ ਬੁੱਧੂ ਲਾਹੌਰ ਦਾ ਵਾਸੀ ਸਿੱਧੂ ਘੁਮਿਆਰ ਦਾ ਪੁੱਤਰ ਸੀ, ਜੋ ਕਿ ਗੁਰੂ ਦਾ ਸਿੱਖ ਸੀ। ਇਹ ਇੱਟਾਂ ਪਕਾਉਣ ਦੇ ਲਈ ਆਵਾ ਤਿਆਰ ਕਰਦਾ ਸੀ। ਉਸ ਦਾ ਆਵਾ ਲਾਹੌਰ ਤੋਂ 3 ਮੀਲ ਸ਼ਾਲਾਮਾਰ ਦੀ ਸੜਕ ਤੋਂ ਦੱਖਣ ਦੀ ਦਿਸ਼ਾ ਵੱਲ ਸੀ। ਇੱਕ ਵਾਰ ਭਾਈ ਬੁੱਧੂ ਨੇ ਆਵੇ ਲਾਏ ਤੇ ਕਈ ਹਜ਼ਾਰਾਂ ਦੀ ਸਮੱਗਰੀ ਲਗਾਈ, ਅਨੇਕਾਂ ਮਜ਼ਦੂਰ ਵੀ ਲਗਾਏ। ਐਸਾ ਕਰਨ ਤੇ ਬਹੁਤ ਹੀ ਉਧਾਰ ਲੈਣਾ ਪਿਆ। ਕਈ ਮਹੀਨਿਆਂ ਬਾਅਦ ਜਦੋਂ ਆਵਾ ਬਣ ਗਿਆ ਤਾਂ ਬੁੱਧੂ ਨੇ ਸੋਚਿਆ, ਪਹਿਲਾਂ ਗੁਰੂ ਅਰਜਨ ਦੇਵ ਜੀ ਤੋਂ ਅੰਮ੍ਰਿਤਸਰ ਜਾ ਕੇ ਅਸੀਸ ਲੈ ਆਵਾਂ, ਫਿਰ ਆਵਾ ਖੋਲ੍ਹਾਂਗਾ। ਫਿਰ ਉਸਨੇ ਅੰਮ੍ਰਿਤਸਰ ਆ ਕੇ ਗੁਰੂ ਅਰਜਨ ਦੇਵ ਜੀ ਦੇ ਪਿਆਰ ਸਹਿਤ ਦਰਸ਼ਨ ਕੀਤੇ ਤੇ ਬੇਨਤੀ ਕੀਤੀ। ਗੁਰੂ ਜੀ ਨੇ ਭਾਈ ਬੁੱਧੂ ਵੱਲ ਵੇਖ ਕੇ ਬਚਨ ਕੀਤੇ ਕਿ ਘਰ ਜਾ ਕੇ ਸਿੱਖਾਂ ਦੀ ਮਨ ਲਾ ਕੇ ਸੇਵਾ ਕਰਨੀ, ਜਿਸ ਨਾਲ ਤੇਰੀਆਂ ਇੱਟਾਂ ਵਧੀਆ ਪੱਕਣਗੀਆਂ ਤੇ ਤੇਰੇ ਸਾਰੇ ਕਾਰਜ ਪੂਰੇ ਹੋਣਗੇ। ਫਿਰ ਭਾਈ ਬੁੱਧੂ ਨੇ ਵਾਪਸ ਆ ਕੇ ਘਰ ਸੰਗਤਾਂ ਬੁਲਾ ਕੇ ਕੀਰਤਨ ਕਰਵਾਇਆ ਤੇ ਪਿਆਰ ਸਹਿਤ ਲੰਗਰ ਤਿਆਰ ਕਰਕੇ ਸੰਗਤਾਂ ਨੂੰ ਵਰਤਾਇਆ। ਲੰਗਰ ਵਰਤਣ ਤੋਂ ਬਾਅਦ ਉਸੇ ਸਮੇਂ ਉੱਥੇ ਇੱਕ ਲੱਖੂ ਨਾਂ ਦਾ ਇੱਕ ਸਿੱਖ ਆਇਆ। ਲੱਖੂ ਭੜੋਲੀ ਜਾਤ ਦਾ ਲਾਹੌਰ ਨਿਵਾਸੀ ਸਿੱਖ ਸੀ, ਜੋ ਕਿ ਗੁਰੂ ਘਰ ਲਈ ਬਹੁਤ ਸ਼ਰਧਾ ਰੱਖਦਾ ਸੀ। ਉਸਨੇ ਭਾਈ ਬੁੱਧੂ ਕੋਲੋਂ ਭੋਜਨ ਮੰਗਿਆ ਤਾਂ ਭਾਈ ਬੁੱਧੂ ਨੇ ਨਾਂਹ ਕਰ ਦਿੱਤੀ, ਹੁਣ ਤਾਂ ਸਾਰਾ ਭੋਜਨ ਵਰਤ ਗਿਆ ਹੈ, ਪਹਿਲਾਂ ਆ ਜਾਂਦਾ ਭੋਜਨ ਛਕ ਲੈਣਾ ਸੀ। ਸਹਿਜ ਸੁਭਾਅ ਹੀ ਭਾਈ ਲੱਖੂ ਨੇ ਉੱਚੀ ਆਵਾਜ਼ ਵਿੱਚ ਕਿਹਾ, ਬੁੱਧੂ ਦਾ ਆਵਾ ਕੱਚਾ ਰਹੇਗਾ, ਇਸ ਨੇ ਮੈਨੂੰ ਭੁੱਖਾ ਵੇਖ ਕੇ ਭੋਜਨ ਨਹੀਂ ਦਿੱਤਾ, ਇਸ ਦੀਆਂ ਇੱਟਾਂ ਕੱਚੀਆਂ ਪੀਲੀਆਂ ਰਹਿਣਗੀਆਂ। ਇਹ ਗੱਲ ਕਹਿ ਕੇ ਭਾਈ ਲੱਖੂ ਉੱਥੋਂ ਚਲਾ ਜਾਂਦਾ ਹੈ। ਅਗਲੇ ਦਿਨ ਜਦੋਂ ਭਾਈ ਬੁੱਧੂ ਨੇ ਆਵਾ ਖੋਲ੍ਹਿਆ ਤਾਂ ਇੱਟਾਂ ਕੱਚੀਆਂ ਪੀਲੀਆਂ ਨਿਕਲੀਆਂ। ਭਾਈ ਬੁੱਧੂ ਬਹੁਤ ਹੈਰਾਨ ਤੇ ਪਰੇਸ਼ਾਨ ਹੋਇਆ। ਲਾਭ ਹੋਣ ਦੀ ਬਜਾਏ ਘਾਟਾ ਪੈ ਗਿਆ ਤੇ ਸਿਰ ਤੇ ਕਰਜ਼ਾ ਚੜ੍ਹ ਗਿਆ। ਉਸਨੇ ਤੁਰੰਤ ਅੰਮ੍ਰਿਤਸਰ ਜਾ ਕੇ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕੀਤੇ ਤੇ ਸਾਰੀ ਵਾਰਤਾ ਸੁਣਾਈ ਕਿ ਸਿਰਫ ਇੱਕ ਸਿੱਖ ਨੂੰ ਭੋਜਨ ਦੇਣ ਤੋਂ ਨਾਂਹ ਕੀਤੀ ਸੀ ਤੇ ਉਸ ਸਿੱਖ ਨੇ ਕਿਹਾ ਕਿ ਤੇਰਾ ਆਵਾ ਕੱਚਾ ਰਹੇਗਾ। ਮੈਂ ਤਾਂ ਸੋਚਿਆ ਸੀ ਕਿ ਗੁਰੂ ਅਰਜਨ ਦੇਵ ਜੀ ਦਾ ਬਚਨ ਕੋਈ ਨਹੀਂ ਉਲਟਾ ਸਕਦਾ, ਪਰ ਉਸ ਸਿੱਖ ਨੇ ਤੁਹਾਡਾ ਬਚਨ ਅਸਫਲ ਕਰ ਦਿੱਤਾ। ਗੁਰੂ ਅਰਜਨ ਦੇਵ ਜੀ ਨੇ ਕਿਰਪਾ ਕੀਤੀ ਤੇ ਬਚਨ ਕੀਤੇ ਕਿ ਤੇਰੇ ਕੋਲੋਂ ਭਾਵੇਂ ਭੁੱਲ ਹੋ ਗਈ ਹੈ, ਸਿੱਖ ਨੂੰ ਭੋਜਨ ਨਹੀਂ ਦਿੱਤਾ। ਭਾਈ ਲੱਖੂ ਇੱਕ ਸਿਦਕੀ ਤੇ ਪ੍ਰੇਮ ਭਾਵ ਵਾਲਾ ਨਿਤਨੇਮੀ ਸਿੱਖ ਹੈ। ਮੇਰੇ ਕਹੇ ਨੂੰ ਸਿੱਖ ਮਿਟਾ ਸਕਦੇ ਨੇ, ਪਰ ਉਹਨਾਂ ਦੇ ਕਹੇ ਨੂੰ ਕੌਣ ਮਿਟਾ ਸਕਦਾ ਹੈ? ਹੁਣ ਤੂੰ ਚਿੰਤਾ ਨਾ ਕਰ, ਅਸੀਂ ਤੇਰੇ ਕਾਰਜ ਸਵਾਰ ਦਿੰਦੇ ਹਾਂ। ਫਿਰ ਦੁਬਾਰਾ ਇਸੇ ਤਰ੍ਹਾਂ ਦੀ ਗਲਤੀ ਨਾ ਕਰਿਓ। ਗੁਰੂ ਜੀ ਕਹਿੰਦੇ, ਜੋ ਆਵਿਆਂ ਵਿੱਚ ਕੱਚੀਆਂ ਇੱਟਾਂ ਹਨ, ਉਹ ਪੱਕਿਆਂ ਦੇ ਭਾਅ ਵੀ ਵਿਕ ਜਾਣਗੀਆਂ, ਤੇਰਾ ਕਰਜ਼ਾ ਉਤਰ ਜਾਵੇਗਾ ਤੇ ਲਾਭ ਵੀ ਹੋਵੇਗਾ। ਕੁਝ ਦਿਨਾਂ ਬਾਅਦ ਵਰਖਾ ਬਹੁਤ ਹੋਈ, ਝੜੀ ਲੱਗ ਗਈ ਤੇ ਉਸ ਵੇਲੇ ਹੋਰ ਕੋਈ ਆਵਾ ਤਿਆਰ ਨਹੀਂ ਸੀ। ਤਦ ਕਿਲ੍ਹੇ ਦੀ ਨੀਂਹ ਭਰਨੀ ਸੀ ਅਤੇ ਬਾਦਸ਼ਾਹ ਦੇ ਸਾਰੇ ਆਦਮੀ ਇੱਟਾਂ ਖੋਜਦੇ ਫਿਰਦੇ ਸਨ। ਹੋਰ ਕਿਤੋਂ ਵੀ ਇੱਟਾਂ ਨਾ ਮਿਲੀਆਂ ਤਾਂ ਭਾਈ ਬੁੱਧੂ ਤੋਂ ਉਹਨਾਂ ਨੇ ਕੱਚੀਆਂ ਇੱਟਾਂ ਪੱਕੀਆਂ ਦੇ ਭਾਅ ਲੈ ਗਿਆ। ਭਾਈ ਬੁੱਧੂ ਨੂੰ ਬਹੁਤ ਲਾਭ ਪ੍ਰਾਪਤ ਹੋਇਆ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਲੱਗੇ।